ਗੱਲ ਸੁਣ ਗੁਰਪ੍ਰੀਤ ਕੁੜੇ, ਕੱਲ੍ਹ ਮੈਂ ਤਾਂ ਜਾਣਾ ਭਾਈ ਕੈਨੇਡਾ, Kejriwal ਨਾਲ ਝੂਟੇ ਲੈਣੇ ਆ ਜਾ ਕੇ ਹੈਲੀਕਾਪਟਰ ਤੇ। ਸਵੇਰੇ ਸਵੇਰੇ ਪਾਣੀ ਗਰਮ ਹੋਵੇ ਵਰਨਾ। ਉਹ ਬਲਿੰਦਰਾ ਯਾਰ, ਮੈਂ ਤਾਂ ਐਵੇਂ ਲੋਕਾਂ ਨੂੰ ਪੈਂਚਰ ਲਾਉਣਾ ਸਿਖਾਉਂਦਾ ਰਹਿ ਗਿਆ। ਇੱਧਰ ਤਾਂ ਮੇਰੇ ਹੀ ਪੈਂਚਰ ਲੱਗੀ ਜਾਂਦਾ ਤੇ ਦੂਜੇ ਪਾਸੇ ਪਿੰਡ ਵਾਲੇ ਕਹਿੰਦੇ ਅਸੀਂ ਐਤਕੀਂ ਪਾਥੀਆਂ ਨਹੀਂ ਵੇਚਣੀਆਂ, ਦੋ ਹਜ਼ਾਰ ਸਤਾਈ 'ਚ ਦੱਸਾਂਗੇ।
वरना मैं ठंडे पानी से नहा के चला जाऊं।
A few moments later.
नमस्कार, मैं अरविंद Kejriwal हूँ।
ਉਹ ਬਹੁਤ ਵਧੀਆ ਕੀਤਾ ਜਨਾਬ ਤੁਸੀਂ ਆ ਗਏ, ਮੈਂ ਤਾਂ ਗਰਮ ਗਰਮ ਆਲੂ ਵਾਲੇ ਪਰੌਠੇ ਖਾਈ ਜਾਂਦਾ ਸੀ, ਤੁਸੀਂ ਖਾਣੇ ਆ ਤਾਂ ਦੱਸੋ। ਉਹ ਜਾਣਦੇ ਜਾਣਦੇ ਭੰਤਿਆ, ਆਵਾਜ਼ ਤੇਰੀ ਮੈਨੂੰ ਦਿੱਲੀ ਤੱਕ ਸੁਣਿਆ, ਮੈਨੂੰ ਪਤਾ ਕਿਹੜੇ ਪਰੌਂਠੇ ਖਾਂਦਾ ਪਿਆ ਸੀ ਤੂੰ। ਜਨਾਬ ਫਿਰ ਮੈਨੂੰ ਲੱਗਦਾ ਇਹ ਘਰ ਘਰ ਦੀ ਕਹਾਣੀ ਆ, ਤੁਹਾਡੇ ਨਾਲ ਵੀ ਇਦਾਂ ਹੀ ਹੁੰਦਾ ਹੋਣਾ। ਉਹ ਭਾਂਤਿਆ, ਮੇਰੇ ਨਾਲ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਜਿਹੜੇ ਆ ਲੋਕਾਂ ਨੂੰ ਪੈਂਚਰ ਲਾਉਣੇ ਸਿਖਾਈ ਜਾਣਾ, ਲੋਕਾਂ ਨੇ ਦੋ ਹਜ਼ਾਰ ਸਤਾਈ 'ਚ ਇਹੋ ਜਿਹਾ ਪੈਂਚਰ ਲਾਣਾ ਨਾ ਮੁੜ ਕੇ ਟਿਊਬ ਬਦਲੀ ਜਾਣੀ। ਤੇ ਦੂਜੀ ਗੱਲ ਭਾਂਤਿਆ, ਇੱਕ ਕਹਿੰਦੇ ਹੁੰਦੇ ਸੀ ਵੀ ਉੱਨੀ ਸੌ ਵੀਹ 'ਚ ਸ਼ੁਰੂ ਤੇ ਦੋ ਹਜ਼ਾਰ ਵੀਹ 'ਚ ਖਤਮ, ਇੱਧਰ ਆਪਣਾ ਹਾਲ ਦੋ ਹਜ਼ਾਰ ਬਾਈ 'ਚ ਸ਼ੁਰੂ ਤੇ ਦੋ ਹਜ਼ਾਰ ਸਤਾਈ ਤੱਕ ਵੀ ਪਹੁੰਚਣਾ ਮੈਨੂੰ ਲੱਗਦਾ ਮੁਸ਼ਕਲ ਹੀ ਲੱਗਦਾ। ਪਿੰਡ ਵਾਲੇ ਕਹਿੰਦੇ ਫੋੜੇ ਤਿਆਰ ਆ ਮੋਰਾਂ ਸੇਕਣ ਲਈ, ਸੇਵਕਾ ਹੁਣ ਪਿੰਡ 'ਚ ਦੱਸ ਜਾਊ ਕੌਣ?